ਹੈਲੋ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਸਾਰੇ ਭਰਾ ਵੀਡੀਓ ਦੇਖਦੇ ਨੇ ਤੇ ਹੋਪ ਕਰਦੇ ਆਂ ਵੀ ਸਾਰੇ ਵਧੀਆ ਹੋਣ, ਠੀਕ ਠਾਕ ਹੋਣ। ਤੇ ਫਾਰਮ ਤੇ ਪਹੁੰਚੇ ਆਂ ਭਰਾ ਅੱਜ ਆਪਾਂ, ਤੇ ਚੂਚਾ ਆਪਣਾ 15 ਦਿਨ ਦਾ ਹੋ ਗਿਆ ਅੱਜ ਆਪਣਾ। ਪੂਰਾ ਓਕੇ ਰਿਪੋਰਟ ਸਿਸਟਮ ਆ, ਨਜ਼ਾਰੇ ਲੈ ਰਿਹਾ ਜਮਾਂ। ਤੇ ਪਿੱਛੇ ਵੀਡੀਓ ਪਾਈ ਸੀ ਆਪਾਂ YouTube ਤੇ ਇੱਕ, ਤੇ ਬੜੇ ਭਰਾਵਾਂ ਦਾ ਵਧੀਆ ਵਧੀਆ ਪਿਆਰ ਮਿਲਿਆ ਤੇ ਬੜੇ ਕਮੈਂਟ ਕਰੇ, ਥੋੜੇ ਮੋਟਿਆਂ ਨੇ ਨੈਗੇਟਿਵ ਕਮੈਂਟ ਵੀ ਕਰੇ। ਚਲੋ, ਜਿੰਨੀ ਕੁ ਜਿਹਦੀ ਸੋਚ ਆ, ਓਨੀ ਕੁ ਕਰੂ ਉਹ। ਤੇ ਵਿੱਚ ਭਰਾਵਾਂ ਦਾ ਸਵਾਲ ਸੀਗਾ ਵੀ ਫਾਰਮ ਦੀ ਲੰਬਾਈ ਚੌੜਾਈ ਬਾਰੇ ਦੱਸੋ ਇੱਕ ਤਾਂ, ਤੇ ਕਿੰਨੀ ਜਗ੍ਹਾ 'ਚ ਬਣ ਗਿਆ, ਕਿੰਨਾ ਮਟੀਰੀਅਲ ਲੱਗ ਗਿਆ, ਕੀ ਸਿਸਟਮ ਆ ਸਾਰਾ ਇਹ ਦੱਸੋ ਵੀ ਕਿੰਨੀ ਫਰਸ਼ ਤੋਂ ਲੈ ਕੇ ਛੱਤ ਤੱਕ ਕਿੰਨਾ ਹੀ ਉਚਾਈ ਹੈ ਇਹਦੀ। ਤੇ ਸਾਰੀ ਗੱਲ ਤੁਹਾਨੂੰ ਇਹ ਵੀਡੀਓ 'ਚ ਆਪਾਂ ਕਲੀਅਰ ਕਰ ਦਾਂਗੇ, ਵੀਡੀਓ 'ਚ ਬਣੇ ਰਹੋ ਆਪਣੇ ਨਾਲ। ਤੇ ਜੇ ਫਾਰਮ ਦੀ ਆਪਾਂ ਲੰਬਾਈ ਚੌੜਾਈ ਦੀ ਗੱਲ ਕਰੀਏ ਤੇ ਫਾਰਮ ਇਹ ਆਪਣਾ 38 ਫੁੱਟ ਚੌੜਾ ਤੇ 200 ਫੁੱਟ ਲੰਮਾ, 7400 ਸਕੁਏਅਰ ਫੁੱਟ ਇਹ ਆਪਣਾ ਇਹ ਜਿਹੜਾ ਏਰੀਆ ਬਣਦਾ ਗਾ। ਇਹ 7000 ਬਰਡ ਇਹਦੇ ਵਿੱਚ ਜਿਹੜਾ ਆਰਾਮ ਨਾਲ ਆ ਸਕਦਾ ਗਾ। ਜਿਹੜਾ ਆਪਾਂ ਹੁਣ ਪਾ ਰਹੇ ਹਾਂ, 7000 ਬਰਡ ਜਿਹੜਾ ਹੁਣ ਇਹ ਆਪਣਾ ਆ ਰਿਹਾ ਹੈਗਾ, ਜਿਹੜਾ ਪੂਰਾ ਖੁੱਲਾ ਡੁੱਲਾ ਆ ਰਿਹਾ। ਇਹ ਨਹੀਂ ਹੈਗਾ ਵੀ ਜਗ੍ਹਾ ਟਾਈਟ ਆ ਤਾਂ ਆ ਰਿਹਾ, ਪੂਰਾ ਖੁੱਲਾ ਡੁੱਲਾ ਬਰਡ ਆ ਰਿਹਾ ਹੈਗਾ। ਤੇ 7400 ਸਕੁਏਅਰ ਫੁੱਟ ਜਿਹੜਾ ਇਹ ਆਪਣਾ ਹੈਗਾ ਸ਼ੈੱਡ, 200 ਫੁੱਟ ਲੰਬਾਈ ਤੇ 38 ਫੁੱਟ ਚੌੜਾਈ। ਸਾਰੇ ਭਰਾਵਾਂ ਨੂੰ ਆਪਾਂ ਇੱਕ ਵਾਰੀ ਹੋਰ ਦੱਸ ਦਿੰਨੇ ਆ ਵੀ ਇੰਨੀ ਲੰਬਾਈ ਚੌੜਾਈ ਹੈ ਇਹਦੀ। ਤੇ ਓਕੇ ਰਿਪੋਰਟ ਸ਼ੈੱਡ ਆ ਜਮਾਂ। ਤੇ ਚਾਰ ਪੱਖਿਆਂ ਦੀ ਜ਼ਰੂਰਤ ਪੈਂਦੀ ਆ 7400 ਸਕੁਏਅਰ ਫੁੱਟ ਨੂੰ। 2000 ਤੋਂ ਲੈ ਕੇ 2200, 2300 ਸਕੁਏਅਰ ਫੁੱਟ ਤੱਕ ਇੱਕ ਪੱਖਾ ਕਵਰ ਕਰਦਾ। ਤਾਂ ਕਰਕੇ ਸ਼ੈੱਡ 'ਚ ਆਪਣੇ ਜਿਹੜੇ ਚਾਰ ਪੱਖੇ ਲਾਏ ਹੋਏ ਨੇਗੇ, ਚਾਰ ਪੱਖੇ। ਤੇ 40 ਫੁੱਟ ਇਹ ਆਪਣੀ ਜਿਹੜੀ ਬੈਕ ਸਾਈਡ ਪੈੜ ਲੱਗੀ ਹੋਈ ਆ ਫਾਰਮ ਦੇ, ਜਿਹੜੀ ਪੂਰੀ ਪ੍ਰੋਪਰ ਢੰਗ ਨਾਲ ਵਧੀਆ ਤਰੀਕੇ ਨਾਲ ਸਾਰੇ ਫਾਰਮ ਨੂੰ ਚੰਗੀ ਤਰ੍ਹਾਂ ਸਾਰ ਦਿੰਦੀ ਆ, ਵੀ ਗਰਮੀ ਵਿੱਚ 1% ਜਿਹੜੀ ਪਰੇਸ਼ਾਨੀ ਨਹੀਂ ਆਉਂਦੀ ਆਪਾਂ ਨੂੰ। ਤੇ ਫਾਰਮ ਦੀ ਆਪਾਂ ਉਚਾਈ ਦੀ ਗੱਲ ਕਰੀਏ ਹੁਣ, ਤੇ ਜਿਹੜਾ ਆਪਾਂ ਥੱਲਿਓਂ ਰੱਖਿਆ ਇਹ, ਕਈ ਭਰਾਵਾਂ ਦੇ ਸਵਾਲ ਸੀਗੇ ਵੀ ਫਾਰਮ ਇਹ ਥੱਲੋਂ ਕੱਚਾ ਰੱਖਿਆ। ਹਾਂਜੀ ਵੀਰ, ਇਹ ਫਾਰਮ ਆਪਣਾ ਥੱਲੋਂ ਜਿਹੜਾ ਕੱਚਾ ਰੱਖਿਆ ਗਿਆ ਹੈ। ਤੇ ਉਚਾਈ ਦੀ ਗੱਲ ਕਰੀਏ ਇਹ ਆਪਾਂ, ਉਚਾਈ ਥੱਲੋਂ ਲੈ ਕੇ, ਫਰਸ਼ ਤੋਂ ਲੈ ਕੇ ਇਹਦੀ ਵਿਚਾਲੋਂ 8 ਫੁੱਟ ਉਚਾਈ ਹੈਗੀ ਇਹਦੀ। ਤੇ ਸਾਈਡਾਂ ਨੂੰ ਜਿਹੜੀ ਆਪਾਂ 6 ਇੰਚ ਢਾਲ ਦਿੱਤੀ ਹੋਈ ਹੈ ਦੋਨਾਂ ਹੀ ਫਾਰਮਾਂ ਨੂੰ, ਇਹ ਚੌੜਾਈ ਜ਼ਿਆਦਾ ਕਰਕੇ। ਤੇ 6 ਇੰਚ ਇੱਧਰ ਢਾਲ ਆ ਤੇ 6 ਇੰਚ ਇੱਧਰ ਢਾਲ ਆ, ਤਾਂ ਜਿਹੜੀ ਸਾਈਡ ਤੋਂ ਇਹ ਆਪਣਾ 7.5 ਫੁੱਟ ਉਚਾਈ ਆ ਫਰਸ਼ ਤੋਂ ਲੈ ਕੇ। ਜਿਹੜੀ ਵਿਚਕਾਰ ਤੋਂ ਆ ਗਈ ਇਹ ਆਪਣੀ, ਇਹ 8 ਫੁੱਟ ਆ।
ਤੇ ਸਾਈਡਾਂ ਇਹ ਆਪਣੀਆਂ 7.5 ਫੁੱਟ ਨੇ। ਬਾਕੀ ਹੋਰ ਇਹ ਆਪਾਂ ਗੱਲ ਕਰੀਏ ਤੇ ਜ਼ਮੀਨ ਤੋਂ ਆਪਣਾ ਇਹ 7 ਦੇ ਉੱਪਰ ਚੱਕਿਆ ਹੋਇਆ ਫਾਰਮ, 7 ਦੇ ਉੱਪਰ ਚੱਕ ਕੇ ਤੇ ਫੇਰ ਇਹ ਆਪਾਂ ਉੱਪਰੋਂ ਸਟਾਰਟ ਕੀਤਾ ਹੋਇਆ ਇਹ ਕੌਲੇ ਤੋਂ, ਤੇ ਜਾਣੀ ਕਿ ਕੋਈ ਪਾਣੀ ਵਗੈਰਾ ਦੀ ਪ੍ਰੋਬਲਮ ਨਾ ਆ ਸਕੇ। ਤੇ ਕਈ ਵਾਰਾਂ ਕੋਈ ਪਾਣੀ ਦਾ ਇਹੋ ਜਿਹਾ ਮੌਸਮ ਹੀ ਬਣ ਜੇ, ਪਾਣੀ ਵਗੈਰਾ ਆ ਜੇ, ਤਾਂ ਉਹ ਦਿੱਕਤ ਦਾ ਆਪਾਂ ਦੇਖਦੇ ਹੋਏ ਇਹਨੂੰ ਫਾਰਮ ਨੂੰ ਆਪਾਂ ਆਪਦੀ ਜ਼ਮੀਨ ਨਾਲੋਂ ਜਿਹੜਾ ਉੱਚਾ ਚੱਕਿਆ ਹੋਇਆ 3, 3.5 ਫੁੱਟ। ਤੇ ਬਾਕੀ ਇਹ ਆਪਾਂ ਐਕਸਟਰਾ ਪੈਡ ਖਾਤਰ ਛੱਡਤਾ ਸੀਗਾ। ਤੇ ਜੇ ਵਿੰਡੋ ਦੀ ਗੱਲ ਕਰੀਏ, ਵਿੰਡੋ ਇਹ ਜਿਹੜੀ ਇਹ 5 ਫੁੱਟ ਚੌੜੀ ਆ ਐਸ ਲੋਟ, ਆਹ ਕੌਲੇ ਤੋਂ ਲੈ ਕੇ ਆਹ ਕੌਲੇ ਤੱਕ ਇਹ 5 ਫੁੱਟ ਚੌੜਾਈ 'ਚ ਆ ਵਿੰਡੋ ਤੇ 6 ਫੁੱਟ ਲੰਬਾਈ 'ਚ ਆ, 6 ਫੁੱਟ ਲੰਬਾਈ 'ਚ ਆ। ਤੇ ਯਾਨੀ ਕਿ ਤਿੰਨ ਆਪਾਂ ਰਦੇ ਥੱਲੇ ਦੇ ਤੇ, ਤਕਰੀਬਨ ਇਹ 5 ਤੋਂ 5.5, 5 ਵਿੱਚ ਰਹਿ ਗਈ ਇਹ ਜਿਹੜੀ ਲੰਬਾਈ 'ਚ ਵੀ। ਇਹ ਤਿੰਨ ਕੌਲੇ ਰਦੇ ਦੇਣ ਦਾ ਕਾਰਨ ਜਾਲੀ ਵਗੈਰਾ ਇੱਕ ਤਾਂ ਪ੍ਰੋਪਰ ਢੰਗ ਨਾਲ ਲੱਗੀ ਵਧੀਆ ਤਰੀਕੇ ਨਾਲ। ਤੇ ਜਿਹੜੀ ਇਹ ਇੰਨੀ ਲੰਬਾਈ ਚੌੜਾਈ 'ਚ ਇਹ ਆਪਣੀ ਜਿਹੜੀ ਵਿੰਡੋ 6 ਫੁੱਟ ਆ, ਤਾਂ ਆਪਣੀ ਇਹ ਤੇ 6 ਫੁੱਟੀ ਜਿਹੜੀ ਆ ਜਾਲੀ ਆ ਗਈ ਤੇ ਥੱਲੋਂ ਇਹਨੂੰ ਉੱਪਰ ਮੋੜ ਕੇ 5.5 ਫੁੱਟ ਰਹਿ ਗਈ ਤੇ 6 ਫੁੱਟੀ ਜਾਲੀ ਇਹਦੇ ਪੂਰੇ ਪ੍ਰੋਪਰ ਵਧੀਆ ਤਰੀਕੇ ਨਾਲ ਲੱਗੀ ਹੋਈ ਆ ਬਿਨਾਂ ਕਿਸੇ ਔਖ ਤੋਂ। ਤੇ 6 ਫੁੱਟੀ ਲੱਗੀ ਹੋਈ ਆਪਣੀ ਇਹਦੇ ਪੱਲੀ, ਤੇ ਪੱਲੀ ਤੁਹਾਨੂੰ ਇੱਕ ਵਾਰੀ ਬਾਹਰ ਦੀ ਵੀ ਦਿਖਾ ਦਾਂਗੇ। ਤੇ ਬਾਕੀ ਹੋਰ ਮਟੀਰੀਅਲ ਦੀ ਗੱਲ ਕਰੀਏ ਤੇ ਆਪਣੀ 42 ਤੋਂ 43 ਹਜ਼ਾਰ ਦੇ ਵਿੱਚ ਵਿੱਚ ਇੱਟ ਲੱਗ ਚੁੱਕੀ ਹੈ ਜੀ ਆਪਣੀ। ਤੇ 1.5 ਨੰਬਰ ਇੱਟ ਜਿਹੜੀ ਆਪਾਂ ਲਾਈ ਆ, ਉਹ ਆਪਾਂ ਨਿਉਆਂ 'ਚ ਲਾਈ ਆ, ਥੱਲੇ ਨੀਹਾਂ 'ਚ। ਤੇ ਜਿਹੜੀ ਉੱਪਰ ਲਾਈ ਆ, ਉਹ 1 ਨੰਬਰ ਇੱਟ ਲਾਈ ਆ ਆਪਾਂ ਸਾਰੀ। ਤੇ ਯਾਨੀ ਕਿ ਉਹ 42.5 ਤੋਂ 43.5 ਹਜ਼ਾਰ ਇੱਟ ਜਿਹੜੀ ਇਹ ਫਾਰਮ ਤੇ ਸਾਰੀ ਲੱਗ ਚੁੱਕੀ ਆ, ਵਿੱਚੇ ਸਾਰੀ 1 ਨੰਬਰ ਤੇ 1.5 ਨੰਬਰ ਇੱਟ ਲੱਗ ਚੁੱਕੀ ਆ। ਤੇ ਬਾਕੀ ਕੌਲੇ ਵਗੈਰਾ ਦੀ ਗੱਲ ਕਰੀਏ, 13-13 ਫੁੱਟ ਤੇ ਆਪਣੇ ਇਹ ਕੌਲੇ ਨੇ, 13 ਫੁੱਟੀ ਐਸ ਲੋਟ ਆ ਤੇ 13 ਫੁੱਟੀ ਐਸ ਲੋਟ ਆ, 13-13 ਫੁੱਟ ਗਾਡਰ ਚਾੜ੍ਹਿਆ ਹੋਇਆ, 13, 13, 13, 39 ਫੁੱਟ ਯਾਨੀ ਕਿ ਇਹ ਆਪਣਾ ਸਾਰਾ ਹੋ ਗਿਆ। 39 ਚੋਂ ਜੇ ਫੁੱਟ ਆਪਾਂ ਕੰਧਾਂ ਦੇ ਵਿੱਚ ਲਾਈਏ, ਕੰਧਾਂ ਦੇ ਵਿੱਚ ਦਬ ਗਿਆ ਹੋਊਗਾ, ਤਾਂ ਕਰਕੇ ਆਪਾਂ 38 ਫੁੱਟ ਇਹ ਅੰਦਰੋਂ ਆਪਣਾ ਫਾਰਮ ਜਿਹੜਾ ਬਿਲਕੁਲ ਰੈਡੀ ਹੈਗਾ। ਤੇ 4.5 ਫੁੱਟ ਤੇ ਇਹ ਜਿਹੜਾ ਆਪਾਂ ਗਾਡਰ ਪਾਇਆ ਗਾ, ਇਹ ਗਾਡਰ ਤੋਂ ਇਹ ਗਾਡਰ ਤੱਕ ਲੈ ਕੇ 4.5 ਫੁੱਟ ਇਹ ਜਿਹੜਾ ਆਪਣਾ ਬਾਇਆ ਰੱਖਿਆ ਹੋਇਆ ਵਿਚਾਲੇ, ਤਾਂ ਕਿ ਬਾਂਸ ਵਧੀਆ ਤਰੀਕੇ ਨਾਲ ਰੱਖਿਆ ਜਾ ਸਕੇ, ਵੀ ਬਾਂਸ ਦਾ ਕੋਈ ਝੋਲ ਵਗੈਰਾ ਨਾ ਦੇਵੇ। ਵਧੀਆ ਪ੍ਰੋਪਰ ਤਰੀਕੇ ਨਾਲ ਇਹ ਤੇ ਬਾਂਸ ਪਿਆ ਹੋਇਆ, ਘੈਂਟ ਤਰੀਕੇ ਨਾਲ ਇਹ ਆਪਣੀ ਆਪਦੇ ਹੱਥੀਂ ਪਾਇਆ ਹੋਇਆ, ਵਧੀਆ ਸਿਸਟਮ ਆ। ਤੇ ਜਿਹੜਾ 30, 32 ਗਾਡਰ ਜਿਹੜੇ ਆਪਣੇ ਡਾਊਨ ਪਏ ਹੋਏ ਨੇ, ਇਹ ਨੀਚੇ ਗਾਡਰ ਪਏ ਹੋਏ ਨੇ ਜਿਹੜੇ, ਆਹ ਦੇਖ ਸਕਦੇ ਹੋ ਤੁਸੀਂ, ਇਹ ਨੀਚੇ ਵਾਲੇ 32 ਗਾਡਰ ਇਹ ਆਪਣੇ ਇਹ ਫਾਰਮ ਤੇ ਇਹ ਪਏ ਹੋਏ ਨੇਗੇ।
32 ਗਾਡਰ ਇਹ ਪਏ ਹੋਏ ਨੇ ਤੇ ਆਪਣੇ ਲਾ ਲਓ ਹਿਸਾਬ ਵੀ ਤੁਸੀਂ 16 ਇੱਧਰਲੀ ਸਾਈਡ ਆ ਗਏ ਤੇ 16 ਆ ਗਏ ਪਰਲੇ ਕੌਲਿਆਂ ਤੇ। ਸਾਰਾ ਟੋਟਲ ਆਪਣਾ 162 ਗਾਡਰ ਇਹਦੇ ਉੱਤੇ ਫਾਰਮ ਦੇ ਉੱਤੇ ਪਿਆ ਹੋਇਆ ਹੈਗਾ। ਜਿਹੜੇ 130 ਗਾਡਰ ਰਹਿ ਗਏ, ਜੋ ਇਹਦੇ ਉੱਪਰ ਗਾਡਰ ਪਾਏ ਗਏ ਨੇ, ਉਹ ਲਾ ਲਈਏ 28 ਤੋਂ 30 ਕਿਲੋ ਦੇ ਵਿੱਚ ਵਿੱਚ weight ਦੇ ਪਾਏ ਗਏ ਨੇਗੇ ਸਾਰੇ। ਸਾਰਾ ਇਹ ਆਪਾਂ ਸਕ੍ਰੈਪ ਮਾਲ ਪਾਇਆ ਗਾ ਲੱਭ ਲੱਭ ਕੇ, ਕੋਈ ਇਹ ਨਹੀਂ ਹੈਗਾ ਵੀ ਆਪਾਂ ਨਵਾਂ ਗਾਡਰ ਲੱਭ ਕੇ ਪਾਇਆ, ਲਿਆ ਕੇ ਪਾਇਆ ਗਾ। ਸਾਰਾ ਇਹ ਆਪਾਂ ਨੂੰ ਤਕਰੀਬਨ 48 ਤੋਂ 50 ਰੁਪਏ ਕਿਲੋ ਦੇ ਵਿੱਚ ਵਿੱਚ ਸਾਰਾ ਗਾਡਰ ਖਰੀਦ ਕੇ ਪਾਇਆ ਹੋਇਆ ਇਹ ਆਪਣਾ। ਤੇ ਬਹੁਤ ਘੈਂਟ ਤਰੀਕੇ ਨਾਲ ਜਿਹੜਾ ਇਹ ਆਪਣਾ ਵਧੀਆ ਫਾਰਮ ਤਿਆਰ ਕੀਤਾ ਹੋਇਆ। ਜੇ ਨਿੱਪਲ ਲਾਈਨ ਦੀ ਗੱਲ ਕਰੀਏ, ਨਿੱਪਲ ਲਾਈਨਾਂ ਆਪਣੀਆਂ ਇਹ ਫਾਰਮ 'ਚ ਆਪਣੀਆਂ ਚਾਰ ਪਾਈਆਂ ਹੋਈਆਂ ਨੇਗੀਆਂ, ਚਾਰ ਲਾਈਨਾਂ ਪਾਈਆਂ ਹੋਈਆਂ ਨੇ। 250 ਤੋਂ 260 ਦੇ ਤਕਰੀਬਨ ਲੱਗਿਆ ਹੋਇਆ ਹੈਗਾ ਜਿਹੜਾ ਆਪਣਾ ਨਿੱਪਲ, 260 ਦੇ ਕਰੀਬ ਆਪਣਾ ਨਿੱਪਲ ਇੱਕ ਲਾਈਨ ਦੇ ਵਿੱਚ ਲੱਗਿਆ ਹੋਇਆ ਹੈਗਾ। ਤੇ 1040 ਦੇ ਕਰੀਬ ਇਸ ਸਾਰੇ ਫਾਰਮ 'ਚ ਆਪਾਂ ਨਿੱਪਲ ਲੱਗੇ ਹੋਏ ਨੇ। ਪ੍ਰੋਪਰ ਢੰਗ ਨਾਲ ਇਹ ਵਧੀਆ ਤਰੀਕੇ ਨਾਲ ਜਿਹੜੀ ਉੱਪਰ ਸਪੋਰਟ ਪਾਈਪ ਪਾਈ ਗਈ ਆ ਵੀ ਯਾਨੀ ਕਿ ਚੂਚਾ ਉੱਪਰ ਬੈਠ ਨਾ ਸਕੇ ਤੇ ਆਪਣਾ ਜਿਹੜਾ ਨਿੱਪਲ ਟੁੱਟ ਨਾ ਸਕੇ। ਤੇ ਜੇ ਛੋਟੇ ਭਾਂਡਿਆਂ ਦੀ ਗੱਲ ਕਰੀਏ, 80 ਭਾਂਡੇ ਇਹ ਆਪਣੇ ਛੋਟੇ ਫੀਡਰ ਨੇਗੇ, ਜਿਹੜੇ ਆਪਾਂ ਨੂੰ ਬਰੂਡਿੰਗ ਟਾਈਮ ਜ਼ਰੂਰੀ ਹੁੰਦੇ ਨੇਗੇ, 80 ਭਾਂਡੇ ਆਪਣੇ ਉਹ ਨੇ। ਤੇ ਬਾਕੀ ਡਰਿੰਕਰ ਦੀ ਗੱਲ ਕਰੀਏ, ਜਿਹੜਾ 3 ਕਿਲੋ ਦੇ ਵਿੱਚ ਆਉਂਦਾ, 3 ਲੀਟਰ ਦੇ ਵਿੱਚ ਡਰਿੰਕਰ, ਉਹ ਆਪਣਾ ਹੈਗਾ ਗਾ 60 ਦੇ ਕਰੀਬ ਆਪਣੇ ਡਰਿੰਕਰ ਹੈਗੇ ਨੇ, ਜੋ ਆਪਾਂ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਸਾਰ ਦਿੰਦੇ ਨੇਗੇ ਬਰੂਡਿੰਗ ਏਰੀਏ ਦੇ ਵਿੱਚ। ਲਓ ਜੀ, ਬਾਕੀ ਫਾਰਮ ਦੀ ਸਾਰੀ ਆਪਾਂ ਲੰਬਾਈ ਚੌੜਾਈ ਬਾਰੇ ਸਾਰੀ ਗੱਲ ਕਰ ਲਈ ਹੈ। ਤੇ ਸਾਈਡ ਤੇ ਆਪਾਂ ਇਹ ਪਾਤਾ ਕਮਰਾ, ਤੇ ਜਿਹੜਾ ਬੈਕ ਸਾਈਡ ਆ ਗਿਆ, ਇਹ ਆਪਣਾ ਆ ਗਿਆ ਫੀਡ ਰੂਮ। ਤੇ 7.5 ਫੁੱਟ ਤੋਂ ਲਾ ਲਾ ਵੀ ਜਮਾ ਨਮੇਰੇ ਤੱਕ ਦੀ ਗੱਲ ਕਰੀਏ ਤਾਂ 8 ਫੁੱਟ ਆ ਇਹ ਆਪਣੀ ਹਾਈਟ, ਤੇ ਅੰਦਰੋਂ ਸੱਤ ਦੀ ਹਾਈਟ ਆ ਜਿਹੜੀ 7.5 ਫੁੱਟ ਆ, ਕਿਉਂਕਿ ਉਹ ਜਿਹੜੇ ਦੋ ਰਦੇ ਆਪਣਾ ਬਨੇਰੇ ਦੇ ਆ ਗਏ ਉਹ। ਤੇ 6 ਫੁੱਟੀ ਪੱਲੀ ਲੱਗੀ ਹੋਈ ਆ ਆਪਣੀ, ਤੇ 1.5 ਫੁੱਟਾ ਲੱਗਾ ਹੋਇਆ ਜਿਹੜਾ ਝਾਲਰ ਆ। ਓਕੇ ਰਿਪੋਰਟ ਆਈ ਜਮਾਂ ਕੰਮ। ਤੇ ਬਾਕੀ ਕੱਲੀ ਕੱਲੀ ਵੀਡੀਓ ਰਾਹੀਂ ਤੁਹਾਨੂੰ ਕੱਲੀ ਕੱਲੀ ਗੱਲ ਦੱਸੀ ਜਾਵਾਂਗੇ। ਕਿਸੇ ਵੀ ਭਰਾ ਨੂੰ ਕਿਸੇ ਵੀ ਤਰ੍ਹਾਂ ਦੀ ਨੌਲੇਜ ਦੀ ਜ਼ਰੂਰਤ ਹੁੰਦੀ ਆ ਤਾਂ ਸਾਨੂੰ ਮੈਸੇਜ ਜਾਂ ਕਮੈਂਟ ਵਗੈਰਾ ਕਰ ਦਿਆ ਕਰੋ। ਤੇ 40 ਫੁੱਟ ਤੇ ਆਪਣੇ ਫਾਰਮ ਤੇ ਪੈੜ ਲੱਗੀ ਹੋਈ ਆ, ਤੁਹਾਨੂੰ ਸਾਰੇ ਭਰਾਵਾਂ ਨੂੰ ਆਪਾਂ ਪਹਿਲਾਂ ਵੀ ਦੱਸ ਦਿੱਤਾ ਗਾ। ਤੇ 18 ਲੱਖ ਰੁਪਈਆ ਤਕਰੀਬਨ ਆਪਣਾ ਇਹ ਫਾਰਮ ਤੇ ਹੁਣ ਤੱਕ ਜਿਹੜਾ ਆਪਣਾ ਸਾਰਾ ਖਰਚਾ ਇਹ ਆ ਚੁੱਕਿਆ ਗਾ, A to Z ਖਰਚਾ ਵਿਦ ਜਿਹੜਾ ਫੀਡ ਰੂਮ ਇਹ ਆਪਣਾ 18 ਲੱਖ ਰੁਪਈਆ ਇਹ ਖਰਚਾ ਆਪਣਾ ਇਹ ਫਾਰਮ ਤੇ ਸਾਰਾ ਆ ਚੁੱਕਿਆ ਗਾ। ਤੇ ਜਾਲੀ ਵਗੈਰਾ ਓਕੇ ਰਿਪੋਰਟ ਸਾਰਾ ਸਿਸਟਮ ਕਰਿਆ ਹੋਇਆ। ਏਸੀ ਫਾਰਮ ਆ ਜੀ ਆਪਣਾ ਇਹ।
ਤੇ ਜਿਹੜਾ ਨਵੀਂ ਤਕਨੀਕ ਨਾਲ ਚੱਲਦਾ ਅੱਜ ਦੇ ਟਾਈਮ ਤੇ ਆਸਟ੍ਰੇਲੀਅਨ ਫਾਰਮ, ਉਹ ਟਾਈਪ ਦਾ ਫਾਰਮ ਹੈ ਜੀ ਆਪਣਾ। ਕੋਈ ਐਵੇਂ ਪੁਰਾਣਾ ਸਿਸਟਮ ਨਹੀਂ ਹੈਗਾ, ਯਾਨੀ ਕਿ ਵੀ ਐਵੇਂ ਜਾਲੀਆਂ ਤੇ ਪਾਣੀ ਮਾਰੀ ਜਾਓ, ਟਾਟ ਪੱਲੀ ਲਾਈ ਜਾਓ, ਉਹ ਚੀਜ਼ ਨਹੀਂ ਆਪਾਂ ਰੱਖੀ ਹੈਗੀ। ਪੂਰਾ ਤਕੜੇ ਢੰਗ ਨਾਲ ਤਿਆਰ ਕਰਿਆ ਹੋਇਆ। ਦੇਖੋ, ਇਹ ਆ ਗਿਆ ਪੈੜ ਵਾਲੀ ਸਾਈਡ ਆ ਗਈ ਤੇ 200 ਫੁੱਟ ਆਪਣੀ ਇਹਦੀ ਲੰਬਾਈ ਆ ਫਾਰਮ ਦੀ ਤੇ 38 ਫੁੱਟ ਆਪਣੀ ਫਾਰਮ ਦੀ ਚੌੜਾਈ ਆ। ਆਪਾਂ ਇੱਕ ਵਾਰ ਹੋਰ ਵੀ ਦੱਸਤਾ ਤੇ ਸਾਰੇ ਭਰਾਵਾਂ ਨੂੰ, ਭਰਾਵਾਂ ਦਾ ਸਵਾਲ ਹੀ ਇਹ ਸੀ ਵੀ ਲੰਬਾਈ ਚੌੜਾਈ ਦੱਸੋ ਫਾਰਮ ਦੀ ਤੇ ਏਰੀਆ। 7400 ਸਕੁਏਅਰ ਫੁੱਟ ਆਪਣਾ ਜਿਹੜਾ ਇਹ ਏਰੀਆ ਬਣ ਜਾਂਦਾ ਵਿੱਚੋਂ ਵਿੱਚੋਂ ਤੇ ਟੌਪ ਦਾ ਕੰਮ ਹੋਇਆ। ਜੇ ਕਿਸੇ ਵੀਰ ਭਰਾ ਨੂੰ ਕੋਈ ਪੱਲੀ ਵਾਲੇ ਦਾ ਜਾਂ ਨਿੱਪਲ ਵਾਲੇ ਦਾ ਨੰਬਰ ਚਾਹੀਦਾ ਹੁੰਦਾ, ਉਹ ਸਾਨੂੰ ਦੱਸ ਦਿਓ। ਸਾਰੇ ਆਪਣੇ ਬੰਦੇ ਆ। ਜੇ ਕਿਸੇ ਭਰਾ ਨੇ ਸਮਾਨ ਖਰੀਦਣਾ ਹੋਵੇ ਜਾਂ ਕਿਸੇ ਵੀ ਚੀਜ਼ ਦੀ ਫਿਟਿੰਗ ਕਰਾਉਣੀ ਹੋਵੇ, ਸਾਰੇ ਆਪਣੇ ਭਰਾ ਵਧੀਆ ਕੰਮ ਕਰਦੇ ਆ। ਤੇ ਜੇ ਕਿਸੇ ਵੀਰ ਨੇ ਕੋਈ ਵੀ ਕੰਮ ਧੰਦਾ ਕਰਾਉਣਾ ਹੋਵੇ ਫਾਰਮ ਤੇ, ਉਹ ਆਪਣੇ ਨਾਲ ਕੰਟੈਕਟ ਕਰ ਸਕਦਾ ਗਾ ਤੇ ਓਕੇ ਰਿਪੋਰਟ ਕੰਮ ਕਰਵਾ ਕੇ ਦੇਵਾਂਗੇ। ਇੱਕ ਨੰਬਰ ਦਾ ਕੰਮ ਹੋਊਗਾ ਜਮਾਂ ਤੇ ਸਮਾਨ ਵਗੈਰਾ 'ਚ ਵੀ ਵਧੀਆ ਰਿਆਇਤ ਦਵਾ ਦਾਂਗੇ ਆਪਾਂ, ਜੇ ਕੋਈ ਭਰਾ ਸਮਾਨ ਵਗੈਰਾ ਖਰੀਦਣਾ ਚਾਹੁੰਦਾ ਗਾ ਤੇ ਓਕੇ ਰਿਪੋਰਟ ਰੱਖਦੇ ਆ ਜੀ। ਜੇ ਗੇਟਾਂ ਦੀ ਗੱਲ ਕਰੀਏ ਤੇ ਫਾਰਮ ਦੇ ਇੱਕ ਤਾਂ ਆਪਣਾ ਫਰੰਟ ਤੇ ਚਾਰ ਪੱਖਿਆਂ ਦੇ ਵਿਚਾਲੇ ਗੇਟ ਰੱਖਿਆ ਹੋਇਆ ਹੈਗਾ ਤੇ ਦੋ ਗੇਟ ਆਪਣੇ ਜਿਹੜੇ ਇਹ ਸਾਈਡ ਆ ਗਏ। ਇੱਕ ਗੇਟ ਜਿਹੜਾ ਆ ਗਿਆ ਆਪਣਾ ਤੇ ਇੱਕ ਗੇਟ ਆ ਗਿਆ ਇਹ ਸਾਈਡ ਤੋਂ ਗੱਡੀ ਭਰਨ ਨੂੰ। ਥੋੜਾ ਜਿਹਾ ਲਾਂਘੇ ਵਗੈਰਾ ਦੀ ਦਿੱਕਤ ਹੈ, ਉਹ ਆਪਾਂ ਜੀਰੀ ਵੱਢੇ ਪਿੱਛੋਂ ਸੋਲਵ ਕਰ ਲੈਣੀ ਆ। ਬਾਕੀ ਹੋਰ ਸਾਰਾ ਦਿਖਾ ਦੇਣਾ ਤੁਹਾਨੂੰ, ਪੱਖੇ ਵਗੈਰਾ ਚੱਲਦੇ, ਸਾਰਾ ਸਿਸਟਮ। ਬੰਦਾ ਆਪਣਾ ਲੈ ਰਿਹਾ ਨਜ਼ਾਰੇ, ਓਕੇ ਰਿਪੋਰਟ ਬੈਠਾ ਜੀ। ਦੇਖੋ, ਪੱਖੇ ਚੱਲੀ ਜਾਂਦੇ ਨੇ, ਟੈਂਪਰੇਚਰ ਜਮਾਂ ਓਕੇ ਰਿਪੋਰਟ ਹੋਇਆ ਪਿਆ ਹੈਗਾ। ਤੇ ਸ਼ਾਮ ਦਾ ਟਾਈਮ ਆਪਣਾ 6:30 ਵਜੇ ਦਾ। ਤੇ ਇਹ ਆਪਣਾ ਗੇਟ ਆ ਗਿਆ ਜੀ ਵਿਚਕਾਰ ਵਾਲਾ ਤੇ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਿੰਦੇ ਆ ਸਾਰਾ। ਦੇਖੋ ਜੀ, ਜਮਾਂ ਓਕੇ ਰਿਪੋਰਟ ਆ ਫਾਰਮ, ਕੋਈ ਕਿਤੇ ਵੀ ਕਮੀ ਪੇਸ਼ੀ ਨਹੀਂ ਹੈਗੀ ਹੁਣ ਤੱਕ। ਪੂਰੀ ਆਪਣੀ ਇਹ ਜਿਹੜੀ 10 ਸਾਲ ਦੀ ਗਾਰੰਟੀ ਵਾਲੀ ਪੱਲੀ ਲੱਗੀ ਹੋਈ ਆ ਲੀਲੇ 'ਚ। ਤੇ ਚਿੱਟੀ ਪੱਲੀ ਲਾਉਣ ਤੋਂ ਸਾਰੇ ਭਰਾ ਗੁਰੇਜ਼ ਕਰਨ, ਕਿਉਂਕਿ ਚਿੱਟੀ ਪੱਲੀ ਵਿਚਾਰਾ ਧੁੱਪ ਵਗੈਰਾ ਪੈਂਦੀ ਆ ਤੇ ਸਾਈਡ ਤੇ ਬੱਚਾ ਨਹੀਂ ਲੱਗਦਾ ਹੈਗਾ। ਤਾਂ ਕਰਕੇ ਆਪਾਂ ਇਹ ਲੀਲੀ ਪੱਲੀ ਇੰਸਟਾਲ ਕੀਤੀ ਆ ਫਾਰਮ ਤੇ। ਤੇ ਸਾਰੇ ਭਰਾ ਹੋ ਸਕੇ ਤਾਂ ਲੀਲੀ ਪੱਲੀ ਲਾਉਣ ਤੇ ਜਾਂ ਜੇ ਫਾਇਦੇ ਹੀ ਫਾਇਦੇ ਨੇ। ਦੇਖੋ ਜੀ, ਓਕੇ ਰਿਪੋਰਟ ਕੰਮ ਆ ਜਮਾਂ। ਕਿਸੇ ਵੀ ਭਰਾ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਦੀ ਲੋੜ ਹੋਵੇ, ਸਾਡੇ ਨਾਲ ਕੰਟੈਕਟ ਕਰੋ। ਇੰਸਟਾਗ੍ਰਾਮ ਪੇਜ ਚੱਲਦਾ ਸਾਡਾ Chahal poultry farm ਤੇ।
ਤੇ YouTube ਨੂੰ ਵੱਧ ਤੋਂ ਵੱਧ ਪਿਆਰ ਦਿਓ। ਜਿੰਨੇ ਭਰਾ ਆਪਣੀ ਵੀਡੀਓ ਦੇਖਦੇ ਨੇ, ਸਾਰੇ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰੋ। ਸਾਰਿਆਂ ਨੂੰ ਬੇਨਤੀ ਹੋਈ ਆ ਭਰਾਵੋ। ਬਾਕੀ ਤੇ ਸਾਰੇ ਖਰਚੇ ਦੀ ਗੱਲ, ਕੱਲੀ ਕੱਲੀ ਚੀਜ਼ ਦੇ 18 ਲੱਖ ਰੁਪਇਆ ਇਹ ਫਾਰਮ ਤੇ ਆਪਣਾ ਲੱਗ ਚੁੱਕਿਆ। ਕਿੱਥੇ ਕਿੰਨਾ ਪੈਸਾ ਇਨਵੈਸਟ ਕੀਤਾ ਤੇ ਸਾਰੀ ਵੀਡੀਓ ਆਪਾਂ ਪਾਵਾਂਗੇ। ਜੇ ਵੀਡੀਓ ਨੂੰ ਵਧੀਆ ਰਿਸਪੌਂਸ ਮਿਲਦਾ ਤੇ ਚਾਹੁੰਦੇ ਨੇ ਭਰਾ ਵੀ ਹਾਂ ਉਹ ਵੀਡੀਓ ਪਾਓ, ਤਾਂ ਆਪਾਂ ਉਹ ਵੀਡੀਓ ਪਾਵਾਂਗੇ ਵੀ ਕਿੱਥੇ ਕਿੰਨਾ ਪੈਸਾ ਲੱਗਿਆ। ਠੀਕ ਆ, ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਦੇਖਣ ਲਈ।